ਬਾਈ ਜੀ, ਆਹ ਤਿੰਨ ਵੀਰ ਆ ਕੜੇ ਦੇ ਵਿੱਚੋਂ ਦੀ ਲੰਘ ਕੇ ਆਪਣਾ ਕਰਤੱਬ ਕਰਕੇ ਦਿਖਾ ਰਹੇ ਆ। ਜ਼ਰੂਰ ਇਹਨਾਂ ਦਾ ਵੀ ਮਾਣ ਸਨਮਾਨ ਜ਼ਰੂਰ ਕਰਿਓ ਮੇਰਾ ਭਰਾ। ਕਹਿੰਦਾ ਮਜਬੂਰੀ ਕੈਸੀ ਚੀਜ਼ ਰੱਬਾ, ਬੰਦੇ ਨੂੰ ਪੜ੍ਹਨੇ ਪਾ ਦਿੰਦੀ, ਆ ਜਾਵੇ ਜੇ ਆਈ ਤੇ ਦਰ ਦਰ ਦੀ ਭੀਖ ਮੰਗਾ ਦਿੰਦੀ। ਇੱਥੇ ਦੁਨੀਆ ਭੱਜੀ ਫਿਰਦੀ ਐ, ਜ਼ਿੰਦਗੀ ਵਿੱਚ ਬੜੀਆਂ ਥੋੜਾਂ ਨੇ। ਬੰਦਾ ਤੇ ਮੁੱਕਦਾ ਮੁੱਕ ਜਾਂਦਾ, ਪਰ ਮੁੱਕਦੀਆਂ ਨਾ ਕਦੇ ਲੋੜਾਂ ਨੇ। ਮਜਬੂਰੀ ਕੈਸੀ ਚੀਜ਼ ਰੱਬਾ, ਗਰੀਬੀ ਕੈਸੀ ਚੀਜ਼ ਰੱਬਾ, ਬੰਦਾ ਰੋਲ ਦਿੰਦੀ ਐ ਚੋਟੀ ਦਾ। ਜੇ ਢਿੱਡ ਨਾ ਹੋਵੇ ਤੇ ਕੋਈ ਨਾ ਰੋਵੇ, ਮਸਲਾ ਹੀ ਸਾਰਾ ਰੋਟੀ ਦਾ। ਜ਼ੋਰਦਾਰ ਇਹਨਾਂ ਦੀ ਤਾੜੀਆਂ ਮਾਰ ਦਿਓ ਮੇਰੇ ਭਰਾ। ਆਹ ਕਰਤੱਬ ਕਰਕੇ ਮੇਰੇ ਵੀਰੋ, ਕੜੇ ਦੇ ਵਿੱਚ ਝੋਟੇ ਵਰਗੇ ਕਹਿੰਦੇ ਤਿੰਨ ਮੇਰੇ ਵੀਰੇ ਨੌਜਵਾਨ ਜਿਹੜੇ ਆਪਣਾ ਕਰਤੱਬ ਕਰਕੇ ਦਿਖਾ ਰਹੇ ਆ। ਇਹ ਮਸਲਾ ਰੋਟੀ ਦਾ ਮੇਰੇ ਵੀਰੋ, ਕਿਉਂਕਿ ਗਰੀਬੀ ਵੱਡਿਆਂ ਵੱਡਿਆਂ ਨੂੰ ਮੇਰੇ ਵੀਰੋ ਰੋਲ ਕੇ ਰੱਖ ਦਿੰਦੀ ਆ। ਕਹਿੰਦਾ ਇਸ ਲਈ ਕਦੇ ਵੀ ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ। ਪਤਾ ਨਹੀਂ ਕਿਹੜੇ ਮਜਬੂਰੀਆਂ ਨੇ, ਰੁਝੇਵੇਂ ਨੇ, ਪਰਿਵਾਰ ਵੀ ਪਾਲਣੇ ਨੇ, ਘਰਾਂ ਵਿੱਚ ਗਰੀਬੀ ਜਿਹੜੀ ਬੜਾ ਕੁਝ ਕਰਾ ਦਿੰਦੀ ਆ। ਸੋ ਸਾਰੇ ਖੇਡ ਪ੍ਰੇਮੀਆਂ ਨੂੰ ਬੇਨਤੀ ਆ ਕਿ ਆਪਾਂ ਇਹਨਾਂ ਦਾ ਮਾਣ ਸਨਮਾਨ ਜ਼ਰੂਰ ਕਰਨਾ। ਸੋ ਤਿੰਨ ਜਿਹੜੇ ਵੀਰ ਜਿਹੜੇ ਕੜੇ ਦੇ ਵਿੱਚੋਂ ਦੀ ਲੰਘ ਕੇ ਦਿਖਾ ਰਹੇ ਨੇ, 14 ਇੰਚ ਦਾ ਕੜਾ ਵਾ ਤੇ ਤਿੰਨ ਬੱਬਰ ਸ਼ੇਰ ਆ ਮੇਰੇ ਵੀਰੋ। ਇਹਨਾਂ ਵੀਰਾਂ ਨੇ ਵੀ ਮੇਰੇ ਵੀਰੋ ਆਪਾਂ ਮਾਣ ਸਨਮਾਨ ਕਰਨਾ ਵਾ। ਜਿੰਨੇ ਵੀ ਮਾਂ ਖੇਡ ਕਬੱਡੀ ਨੂੰ ਪਿਆਰ ਕਰਦੇ ਆ, ਖੇਡ ਪ੍ਰੇਮੀਆਂ ਦਾ ਬਹੁਤ ਬਹੁਤ ਧੰਨਵਾਦ। ਲਓ ਜੀ, ਹੁਣ ਇੱਧਰਲੇ ਬੰਨੇ ਸੁੱਖੇ ਵਰਗੇ ਵੀ ਪੁੱਜ ਗਏ ਆ, ਬੱਲ ਨਾਮ ਵਾਲਾ ਸੁੱਖਾ। ਸੋ ਇਹਨਾਂ ਦੇ ਵੀ ਜ਼ੋਰਦਾਰ ਤਾੜੀਆਂ ਮਾਰ ਦਿਓ ਇੱਕ ਵਾਰੀ, ਜ਼ੋਰਦਾਰ ਤਾੜੀਆਂ ਮਾਰੋ ਮੇਰਾ ਭਰਾ ਇਹਨਾਂ ਗਰੀਬਾਂ ਲਈ ਵੀ। ਤਗੜੇ ਨੂੰ ਸਾਰੇ ਹੀ ਸਲਾਮਾਂ ਕਰਦੇ ਆ, ਗਰੀਬਾਂ ਨੂੰ ਵੀ ਮੇਰੇ ਵੀਰੋ। ਇਸ ਲਈ ਹਮੇਸ਼ਾ ਇਹਨਾਂ ਦਾ ਮਾਣ ਸਨਮਾਨ ਕਰਿਓ ਮੇਰਾ ਵੀਰ, ਜਿੰਨੇ ਜੋਗੇ ਹੋਏ ਹੋ।